ਤੋਂ 11 ਵਜੇ ਤੱਕ OPD ਬੰਦ ਰੱਖਣ ਦਾ ਐਲਾਨ ਕੀਤਾ ਹੋਇਆ ਹੈ ਤੇ ਸਵੇਰੇ 8 ਵਜੇ ਤੋਂ ਬਾਅਦ ਸਾਰੇ ਹੀ ਡਾਕਟਰ ਹੜਤਾਲ ਤੇ ਚਲੇ ਗਏ ਹਨ। ਸੋ ਅੱਜ ਪੰਜਾਬ ਭਰ ਦੇ ਵਿੱਚ ਬੰਦ ਰਹੇਗੀ OPD, ਸਵੇਰੇ 8 ਵਜੇ ਤੋਂ ਹੜਤਾਲ ਤੇ ਸਾਰੇ ਗਏ ਨੇ ਡਾਕਟਰ। ਸੋ 8 ਤੋਂ 11 ਵਜੇ ਤੱਕ OPD ਬੰਦ ਰੱਖਣ ਦਾ ਇਹ ਐਲਾਨ ਕੀਤਾ ਗਿਆ। ਦੱਸ ਦਈਏ ਕਿ ਪੰਜਾਬ ਸਿਵਲ ਮੈਡੀਕਲ ਸਰਵਿਸਿਜ਼ ਐਸੋਸੀਏਸ਼ਨ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਸੋ ਡਾਕਟਰਾਂ ਦੀਆਂ ਕੁਝ ਮੰਗਾਂ ਨੇ ਜਿਸ ਨੂੰ ਲੈ ਕੇ ਡਾਕਟਰ ਅੱਜ ਹੜਤਾਲ ਤੇ ਨੇ ਤੇ ਅੱਜ ਪੂਰੇ ਪੰਜਾਬ ਭਰ ਦੇ ਵਿੱਚ OPD ਹੈ ਜਿਹੜੀ ਕਿ ਬੰਦ ਰੱਖਣ ਦਾ ਫੈਸਲਾ ਲਿਆ ਗਿਆ। ਹਾਲਾਂਕਿ ਡਾਕਟਰਾਂ ਦੀਆਂ ਕੁਝ ਮੰਗਾਂ ਨੇ ਜਿਸ ਨੂੰ ਮਨਵਾਉਣ ਦੇ ਲਈ, ਜਿਸ ਨੂੰ ਪੂਰਾ ਕਰਨ ਦੇ ਲਈ ਡਾਕਟਰਾਂ ਦੇ ਵੱਲੋਂ ਇਹ ਕਦਮ ਚੁੱਕਿਆ ਗਿਆ ਹੈ। ਇਹ OPD ਬੰਦ ਰੱਖਣ ਦਾ ਐਲਾਨ ਕੀਤਾ ਗਿਆ ਤੇ ਦੂਜੇ ਪਾਸੇ ਜਿਹੜੇ ਕਿ ਉੱਥੇ ਪਹੁੰਚ ਰਹੇ ਨੇ ਲੋਕ, ਜਿਹੜੇ ਕਿ ਮਰੀਜ਼ ਨੇ, ਉਹ ਕਾਫੀ ਖੱਜਲ ਖੁਆਰ ਹੋ ਰਹੇ ਨੇ। ਕਾਫੀ ਦੂਰ ਦੂਰ ਤੋਂ ਕਈ ਲੋਕ ਪਹੁੰਚ ਰਹੇ ਨੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਤੇ ਉਹਨਾਂ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ ਹੈ ਕਿਉਂਕਿ OPD ਬੰਦ ਰੱਖੀ ਹੋਈ ਹੈ, ਜਿਸ ਦੇ ਕਰਕੇ ਇਲਾਜ ਨਹੀਂ ਹੋ ਪਾ ਰਿਹਾ। ਸੋ ਕੁਲਵੀਰ ਦੀਵਾਨ ਸਾਡੇ ਨਾਲ ਜੁੜ ਚੁੱਕੇ ਨੇ। ਸੋ ਕੁਲਵੀਰ, ਅੱਜ ਪੰਜਾਬ ਭਰ ਦੇ ਵਿੱਚ OPD ਬੰਦ ਰਹੇਗੀ, 8 ਵਜੇ ਤੋਂ 11 ਵਜੇ ਤੱਕ ਦਾ ਐਲਾਨ ਕੀਤਾ ਗਿਆ। ਡਾਕਟਰਾਂ ਦੀਆਂ ਮੰਗਾਂ ਨੇ, ਉਹਨਾਂ ਨੂੰ ਮਨਵਾਉਣ ਦੇ ਲਈ ਇਹ ਡਾਕਟਰਾਂ ਵੱਲੋਂ ਕਦਮ ਚੁੱਕਿਆ ਜਾ ਰਿਹਾ, ਪਰ ਦੂਜੇ ਪਾਸੇ ਜਿਹੜੇ ਕਿ ਮਰੀਜ਼ ਨੇ ਉਹ ਵੀ ਪਰੇਸ਼ਾਨ ਹੋ ਰਹੇ ਨੇ।
ਬਿਲਕੁਲ, ਕਿਉਂਕਿ ਡਾਕਟਰ ਜਿਹੜੇ ਹੈਗੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਸਟ੍ਰਾਈਕ ਸ਼ੁਰੂ ਕਰ ਚੁੱਕੇ ਨੇ। ਹਾਲਾਂਕਿ ਇਸ ਸਟ੍ਰਾਈਕ ਨੂੰ ਸ਼ਨੀਵਾਰ ਨੂੰ ਜਿਹੜੀ ਗੱਲਬਾਤ ਹੋਈ ਸੀ ਸਵਾਸਥ ਮੰਤਰੀ ਦੇ ਨਾਲ, ਉਸ ਤੋਂ ਬਾਅਦ ਜਿਹੜਾ ਹੈਗਾ ਇਸ ਨੂੰ ਥੋੜਾ ਢਿੱਲ ਜਿਹੜੀ ਹੈਗੀ ਹੈ ਉਹ ਦਿੱਤੀ ਗਈ ਹੈ, ਜਿਸ ਦੇ ਵਿੱਚ ਤਿੰਨ ਚਰਨਾਂ ਦੇ ਵਿੱਚ ਇਸ ਨੂੰ ਵੰਡਿਆ ਗਿਆ ਹੈ ਇਸ ਸਟ੍ਰਾਈਕ ਨੂੰ, ਤੇ ਕੁਝ ਚਿਰ ਲਈ ਹੀ ਹਸਪਤਾਲਾਂ ਦੇ ਵਿੱਚ ਜਿਹੜੀ OPD ਹੈ ਉਹ ਸੇਵਾਵਾਂ ਬੰਦ ਕੀਤੀਆਂ ਜਾ ਰਹੀਆਂ ਨੇ ਫਿਲਹਾਲ। ਇਸ ਕਰਕੇ ਇੰਨੀ ਜ਼ਿਆਦਾ ਪਰੇਸ਼ਾਨੀ ਜਿਹੜੀ ਹੈਗੀ ਹੈ ਉਹ ਨਹੀਂ ਕਹੀ ਜਾ ਸਕਦੀ, ਪਰੰਤੂ ਇਸ ਤੋਂ ਅੱਗੇ ਜਾ ਕੇ ਮੁਸ਼ਕਿਲ ਭਰੇ ਦਿਨ ਹੋ ਸਕਦੇ ਨੇ, ਕਿਉਂਕਿ ਇਸ ਤੋਂ ਅੱਗੇ ਡਾਕਟਰ ਨੇ ਜਿਹੜੀ ਹੈ ਰਣਨੀਤੀ ਬਣਾਈ ਹੈ ਉਹ ਇਹੀ ਹੈ ਕਿ ਜੇ ਸਰਕਾਰ ਨੇ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ OPD ਸੇਵਾਵਾਂ ਵੀ ਜਿਹੜੀਆਂ ਹੈਗੀਆਂ ਉਹ ਬੰਦ ਕਰ ਦਿੱਤੀਆਂ ਜਾਣਗੀਆਂ ਤੇ ਮੁਕੰਮਲ ਤੌਰ ਤੇ ਡਾਕਟਰ ਜਿਹੜਾ ਹੈਗਾ ਉਹ ਆਪਣੇ ਕੰਮ ਬੰਦ ਕਰ ਦੇਣਗੇ। ਉਸ ਵੇਲੇ ਹਾਲਾਤ ਜਿਹੜੇ ਹੈਗੇ ਨੇ ਉਹ ਮੁਸ਼ਕਿਲ ਭਰੇ ਹੋ ਸਕਦੇ ਨੇ, ਪਰੰਤੂ ਸਰਕਾਰ ਜਿਹੜੀ ਹੈਗੀ ਹੈ ਉਹ ਕੋਸ਼ਿਸ਼ ਕਰ ਰਹੀ ਹੈ ਕਿ ਆਪਣੇ ਡਾਕਟਰਸ ਨੂੰ ਮਨਾ ਲਿਆ ਜਾਵੇ, ਹੜਤਾਲ ਜਿਹੜੀ ਹੈਗੀ ਹੈ ਉਹ ਉਸ ਨੂੰ ਕਾਲ ਆਫ ਕਰਵਾ ਲਿਆ ਜਾਵੇ, ਤੇ ਇਹ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਸਰਕਾਰ ਵੱਲੋਂ ਵੀ ਜਾਰੀ ਹੈ ਤੇ ਕਿਤੇ ਨਾ ਕਿਤੇ ਡਾਕਟਰਸ ਵੀ ਆਪਣੀ ਜਿਹੜੀ ਮੰਗਾਂ ਨੂੰ ਲੈ ਕੇ ਸਰਕਾਰ ਦੇ ਨਾਲ ਰਾਬਤਾ ਵੀ ਰੱਖ ਰਹੇ ਨੇ ਤਾਂ ਕਿ ਇੱਕ ਇਹ ਇਸ ਸਮੱਸਿਆ ਦਾ ਜਿਹੜਾ ਸਮਾਧਾਨ ਹੈ ਉਹ ਹੋ ਸਕੇ, ਪਰੰਤੂ ਵੇਖਣਾ ਹੋਵੇਗਾ ਕਿ ਹਾਲਾਤ ਹੁਣ ਅੱਗੇ ਕਿਸ ਤਰ੍ਹਾਂ ਦੇ ਨਾਲ ਵਧਦੇ ਨੇ।
ਜੀ ਬਿਲਕੁਲ, ਜਿਹੜੇ ਕਿ ਅੱਜ ਹੜਤਾਲ ਤੇ ਨੇ, ਪੂਰੇ ਪੰਜਾਬ ਭਰ ਦੇ ਵਿੱਚ ਹੜਤਾਲ ਤੇ ਨੇ ਜਿਹੜੇ ਕਿ ਡਾਕਟਰ, OPD ਬੰਦ ਰੱਖੀ ਹੋਈ ਹੈ। ਸੋ ਸਰਕਾਰ ਦੇ ਵੱਲੋਂ ਜਿਹੜਾ ਕਿ ਕੀ ਕਿਹਾ ਜਾ ਰਿਹਾ ਕਿ ਕੁਝ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਕਿ ਡਾਕਟਰ ਦੀਆਂ ਜੋ ਮੰਗਾਂ ਨੇ ਭਰਤੀਆਂ ਨੂੰ ਲੈ ਕੇ, ਪ੍ਰਮੋਸ਼ਨ ਨੂੰ ਲੈ ਕੇ ਤੇ ਡਾਕਟਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਨੂੰ ਲੈ ਕੇ ਖਾਸ ਕਰਕੇ ਜਿਹੜੀ ਕਿ ਇਹ ਮੰਗ ਹੈ ਉਹ ਕੀਤੀ ਜਾ ਰਹੀ ਹੈ। ਸੋ ਹੋਰ ਕੀ ਕੁਝ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ, ਬਿਲਕੁਲ ਸਰਕਾਰ ਵੀ ਨਹੀਂ ਚਾਹੁੰਦੀ, ਕਿਉਂਕਿ ਜੇ ਹਸਪਤਾਲਾਂ ਦੇ ਵਿੱਚ ਸੇਵਾਵਾਂ ਜਿਹੜੀਆਂ ਹੈਗੀਆਂ, ਮੈਡੀਕਲ ਸੇਵਾਵਾਂ ਬੰਦ ਕਰ ਦਿੰਦੇ ਨੇ, ਤਾਂ ਨਿਸ਼ਚਿਤ ਤੌਰ ਤੇ ਇੱਕ ਵੱਡੀ ਪਰੇਸ਼ਾਨੀ ਜਿਹੜੀ ਹੈਗੀ ਆਮ ਲੋਕਾਂ ਵਾਸਤੇ ਖੜੀ ਹੋ ਸਕਦੀ ਹੈ ਤੇ ਉਸ ਪਰੇਸ਼ਾਨੀ ਦਾ ਦਬਾਅ ਜਿਹੜਾ ਹੈਗਾ ਪੂਰਨ ਤੌਰ ਤੇ ਸਰਕਾਰ ਦੇ ਉੱਤੇ ਪਵੇਗਾ। ਤਾਂ ਸਰਕਾਰ ਵੀ ਨਹੀਂ ਚਾਹੁੰਦੀ ਕਿ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਹੈਗੇ ਨੇ ਉਹ ਪੈਦਾ ਹੋਣ ਕਿ ਆਮ ਆਦਮੀ ਖੱਜਲ ਖੁਆਰ ਹੋਵੇ ਤੇ ਉਸ ਦਾ ਦਬਾਅ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਸਰਕਾਰ ਦੇ ਕੰਧਿਆਂ ਦੇ ਉੱਤੇ ਆਵੇ। ਇਸ ਕਰਕੇ ਸਰਕਾਰ ਵੀ ਇਹ ਚਾਹੁੰਦੀ ਹੈ ਕਿ ਗੱਲਬਾਤ ਦੇ ਰਾਹੀਂ ਕੋਈ ਮਸਲਾ ਜਿਹੜਾ ਹੈਗਾ ਉਹ ਹੱਲ ਹੋ ਸਕੇ। ਡਾਕਟਰਸ ਦੇ ਨਾਲ ਜਿਹੜਾ ਇਹ ਹਾਲਾਤ ਪੈਦਾ ਹੋ ਰਹੇ ਨੇ, ਉਹਨਾਂ ਦੇ ਨਾਲ ਨਜਿੱਠਣ ਵਾਸਤੇ ਸਰਕਾਰ ਵੀ ਜਿਹੜੀ ਹੈਗੀ ਉਹ ਪ੍ਰਯਾਸ ਕਰ ਰਹੀ ਹੈ ਕਿ ਕੀ ਰਸਤੇ ਜਿਹੜੇ ਹੈਗੇ ਨੇ ਉਹ ਨਿਕਲ ਸਕਦੇ ਨੇ, ਉਹਨਾਂ ਦੇ ਉੱਤੇ ਮੱਥਾ ਬੱਤੀ ਕੀਤੀ ਜਾ ਰਹੀ ਹੈ।
ਜੀ ਬਿਲਕੁਲ, ਸਰਕਾਰ ਦੇ ਲਈ ਵੱਡੀ ਚੁਣੌਤੀ ਹੈ ਜਿਹੜੇ ਕਿ ਸਰਕਾਰ ਨੂੰ ਕਰਨਾ ਪਵੇਗਾ, ਕਿਉਂਕਿ ਅਗਰ ਅਨਿਸ਼ਚਿਤ ਕਾਲ ਵਾਸਤੇ ਜਿਹੜੇ ਕਿ OPD ਸੇਵਾਵਾਂ ਅਗਰ ਬੰਦ ਕਰ ਦਿੰਦੇ ਨੇ ਡਾਕਟਰ, ਤਾਂ ਕਾਫੀ ਜਿਹੜੀ ਕਿ ਪਰੇਸ਼ਾਨੀ ਹੈ ਉਹ ਮਰੀਜ਼ਾਂ ਨੂੰ ਝੱਲਣੀ ਪੈ ਸਕਦੀ ਹੈ। ਜੀ ਕੁਲਵੀਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।